ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ TV ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਹਰਿਆਣੇ ਵਾਲੀਆਂ ਕੱਟੀਆਂ ਭਰਾ, ਚਾਰ ਕੱਟੀਆਂ ਤੇ ਇੱਕ ਹੈਗਾ ਕੱਟਾ। ਠੀਕ ਹੈ ਜੀ, ਦੇਖ ਸਕਦੇ ਹੋ ਰਾਮਗੜ੍ਹ ਦੇ ਪਿੰਡ ਨਜ਼ਦੀਕ ਆ, ਮੋਗਾ ਰੋਡ ਤੇ ਰਾਮਗੜ੍ਹ ਪੈਂਦਾ, ਰਾਮਗੜ੍ਹ ਤੋਂ ਪਿੰਡ ਪੈ ਜਾਂਦਾ ਦੀਪਗੜ੍ਹ। ਦੀਪਗੜ੍ਹ ਦਾ ਬਾਈ ਆਪਣਾ ਸਤਨਾਮ ਆ। ਅੱਗੇ ਵੀ ਪਹਿਲਾਂ ਹੀ ਵੀਡੀਓ ਬਣਾਉਂਦੇ ਰਹੇ ਆ ਤੇ ਕਰਦੇ ਆ ਜੀ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਆਪਣਾ ਸਤਨਾਮ ਸਿੰਘ ਹੈ, ਪਿੰਡ ਦੀਪਗੜ੍ਹ ਹੈ, ਜ਼ਿਲ੍ਹਾ ਬਰਨਾਲਾ ਬਾਈ।
ਹਾਂਜੀ।
ਫੋਨ ਨੰਬਰ ਹੈਗਾ 9877769098।
ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਜਮਾਂ ਜਾਇਜ਼ ਜਾਇਜ਼ ਦੱਸਣਾ ਜੀ।
ਹਾਂਜੀ, ਜਮਾ ਦੇਣ ਵਾਲੀਆਂ ਗੱਲਾਂ ਹੀ ਦੱਸਾਂਗੇ ਜੀ।
ਹਾਂਜੀ ਹਾਂਜੀ ਹਾਂਜੀ, ਆਪਣਾ ਹਰਿਆਣੇ ਤੋਂ ਲੈਂਦੇ ਵੀ ਝੋਟੀ?
ਹਰਿਆਣੇ ਦੀਆਂ ਕੱਟੀਆਂ ਵੀਰੇ, ਜਮਾ ਪੂਰੀਆਂ ਖੀਰੀਆਂ ਕੱਟੀਆਂ।
ਹਾਂਜੀ।
ਹਾਂਜੀ।
ਕਿੰਨੇ ਕਿੰਨੇ ਦੁੱਧ ਵਾਲੀ ਹੋਣਗੀਆਂ ਜੀ ਇਹ ਆਈਡੀਆ?
ਦੁੱਧ ਤਾਂ ਐ ਮੰਨ ਕੇ ਚੱਲੋ ਵੀ ਪਹਿਲੇ ਸੂਏ 14-15 ਤੋਂ ਸਟਾਰਟ ਹੋਣਗੀਆਂ ਜੀ ਘੱਟ ਤੋਂ ਘੱਟ।
ਠੀਕ ਹੈ ਜੀ। ਬਾਕੀ ਦੇਖ ਰਹੇ ਆ ਜੀ ਕੱਦ ਕਾਠ, ਝੋਟੀਆਂ ਸੋਹਣੀਆਂ ਸੁਨੱਖੀਆਂ।
ਹਾਂਜੀ, ਹਾਂ ਹਾਂ, ਪੂਰੀਆਂ ਇੱਕ ਨੰਬਰ।
ਹਾਂਜੀ ਬਾਈ ਜੀ, ਇਹ ਦੱਸੋ ਪਹਿਲੀ।
ਪਹਿਲੀ ਝੋਟੀ ਖੀਰੀ ਹੋਈ ਆ ਬਾਈ ਹਲੇ, ਤੇ 2 ਸਾਲ ਦੀ ਹੋ ਗਈ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਮੰਨ ਕੇ ਚਲੋ ਕੋਈ ਇਹਨੂੰ ਉਹ ਨਹੀਂ ਕਰਿਆ, ਹੁਣ ਇਹ ਬਣੂਗੀ, ਬਸ 5-4 ਮਹੀਨੇ 'ਚ ਹੀ ਬਣ ਜਾਣੀ ਹੈ।
ਤੇ ਹਾਂਜੀ, ਦੇਖੋ ਭਰਾ, ਸੋਹਣੀ ਸੁਨੱਖੀ, ਸਿੰਗ ਸੁੰਗ ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਕੁੰਡੇ ਸਿੰਗ ਆ।
ਹਾਂਜੀ,
ਠੀਕ ਹੈ ਜੀ। ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੇ ਦਾ, ਕੱਦ ਕਾਠ, ਥਾਣ ਥੁਣ ਚਾਰ ਆ ਜੀ।
ਕੱਦ ਕਾਠ ਮੈਂ ਕਿਹਾ ਜਮਾ ਗਰੰਟੀ ਹੋ ਵੀਰੇ ਯਾਰ, ਜਿਹੜੀ ਗੱਲ ਚਾਰੇ ਥਾਣਾ ਜਮਾ।
ਲਓ ਭਰਾ ਦੇਖ, ਠੰਡੀ ਸੀਲ ਝੋਟੀ ਦੇਖ ਦੇਖੋ ਜੀ।
ਹਾਂ, ਠੰਡੀਆਂ ਸੀਲ ਸਾਰੀ ਕੱਟੀਆਂ ਬਹੁਤ ਜ਼ਿਆਦੇ।
ਹਾਂਜੀ ਬਾਈ ਜੀ, ਰੇਟ ਦੱਸ ਦਿਓ ਜੀ ਨਾਲ ਦੀ ਨਾਲ ਹੀ।
ਰੇਟ ਵੀਰੇ ਮੁੱਲ ਦਾ ਕਿੰਨਾ ਮਰਜ਼ੀ ਕਰੋ, 40,000 ਦੀ ਕੱਟੀ ਦੇਣੀ ਹੈ।
ਠੀਕ ਹੈ ਜੀ। ਲਓ ਭਰਾ,
ਹਾਂ, ਮੁੱਲ ਚਾਹੇ 50 ਕਰਾ ਲਓ, 60 ਕਰਾ ਲਓ, ਯਾਨੀ 40,000 ਰੁਪਏ ਦੀ ਕੱਟੀ ਦੇਵਾਂਗੇ।
ਸੋਹਣੀ ਆ, ਟੀਕੇ ਦੇ ਕਾਬਲ ਆ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਜਮਾ ਟੀਕੇ ਦੇ ਕਾਬਲ ਹੈ।
ਹਾਂਜੀ ਬਾਈ ਜੀ, ਦੂਜੀ ਝੋਟੀ ਦੱਸੋ ਜੀ ਜਾਣਕਾਰੀ।
ਦੂਜੀ ਝੋਟੀ ਵੀ ਬਾਈ 2 ਸਾਲ ਦੀ ਹੋਈ ਹੈ, ਇਹ ਵੀ ਹਰਿਆਣੇ ਦੀ ਹੋਈ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹ ਥਣ ਥੁਣ।
ਹਾਂਜੀ, ਖੀਰੀ ਇਹ ਹੈ ਮੂੰਹੋਂ।
ਠੀਕ ਹੈ ਜੀ।
ਹਾਂ,
ਲਿਓ ਭਰਾ ਖੋਲ ਕੇ ਤੇ ਤੋਰਾ ਤਾਰਾ ਦਿਖਾ ਦਿਓ ਉਹਦਾ। ਤੇ ਸੋਹਣੀ ਆ, ਸੁਨੱਖੀ ਆ।
ਵਿਖਾਉਣੇ ਵਿਖਾਉਣੇ ਬਾਈ, ਬਹੁਤ ਜ਼ਿਆਦਾ ਚੰਗੀ ਕੱਟੀ ਆ।
ਹਾਂਜੀ ਹਾਂਜੀ, ਬਾਕੀ ਪਿੱਠ ਪੁੜਾ ਦੱਸਦਾ ਜੀ ਝੋਟੀ ਦਾ।
ਹਾਂ, ਨਾਮ ਵਾਲੀਆਂ ਉਹ ਕੱਟੀਆਂ ਨਹੀਂ, ਯਾਨੀ ਆਪਣੀਆਂ ਇੱਧਰ ਦੀਆਂ ਨਹੀਂ, ਲਈਆਂ ਹਰਿਆਣੇ ਚੋਂ ਕੱਟੀਆਂ, ਵਧੀਆ ਚੰਗੇ ਦੁੱਧ ਦੀਆਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਠੀਕ ਜੇ ਕਿਸੇ ਨੇ ਚੰਗੀ ਪਾਲਣੀ ਆ ਤਾਂ ਜੀ ਤੁਹਾਡੇ ਸਾਹਮਣੇ ਆ, 15-16 ਲੀਟਰ, 18 ਲੀਟਰ ਵਾਲੀ।
ਮੈਂ ਕਿਹਾ 15 ਲੀਟਰ ਪਲੂਣ ਕੱਟੀ ਦੇ ਦੁੱਧ ਨਾ ਕੱਢਿਆ ਫਿਰ ਕੀ ਫਾਇਦਾ ਬਾਈ।
ਹਾਂਜੀ ਹਾਂਜੀ ਹਾਂਜੀ, ਲਓ ਭਰਾ, ਫੇਸ ਕੁਆਲਿਟੀ ਦੇਖ ਸਕਦੇ, ਤੋਰਾ ਤਾਰਾ ਦੇਖ ਸਕਦੇ ਹੋ।
ਹਾਂ ਹਾਂ, ਪਹਿਲੇ ਸੂਏ ਕੱਢਣਗੀਆਂ, ਪਰ ਟੀਕੇ ਦੇ ਕਾਬਲ ਚੰਗੇ ਕੱਦ ਕਾਠ ਦੀਆਂ ਕੱਟੀਆਂ।
ਹਾਂਜੀ ਹਾਂਜੀ ਹਾਂਜੀ, ਥਣ ਚਾਰ ਆ ਜੀ ਨਿਖੜਵੇਂ।
ਜਮਾ ਚਾਰੇ ਬਾਈ, ਚਾਰੇ ਹੋਰ ਸੰਗ ਹੋਊ ਆਪਣੀ ਗਰੰਟੀ,
ਠੀਕ ਹੈ ਜੀ, ਦਿਖਾ ਦਿੰਦੇ ਭਰਾ, ਮਾੜਾ ਜਿਹਾ ਕਰੀ ਇੱਧਰ ਨੂੰ।
ਸੰਗ ਵਾਲੀ ਕੋਈ ਗੱਲ ਹੀ ਨਹੀਂ ਬਾਈ।
ਵੀ ਰੇਟ ਦੱਸੋ ਜੀ ਇਹਦਾ।
ਇਹ ਕੱਟੀ ਵੀਰੇ ਆਪਾਂ 42,000 ਦੀ ਦੇਣੀ ਹੈ।
ਠੀਕ ਹੈ ਜੀ, ਲਓ ਜੀ, ਠੀਕ ਹੈ ਵੀਰੇ।
ਹਾਂ, ਮੁੱਲ ਜੇ 50 ਕਰਵਾ ਦੋ, ਜੇ ਕਿੰਨਾ ਕਰ ਦੋ। ਹਾਂਜੀ,
ਹਾਂਜੀ, ਅਗਲਾ 3 ਨੰਬਰ ਦੱਸੋ ਜੀ ਆਪਣੀ ਝੋਟੀ।
3 ਨੰਬਰ ਕੱਟੀ ਵੀਰੇ, ਇਹ 1.25 ਸਾਲ ਦੀ ਕੱਟੀ ਹੈ।
ਠੀਕ ਹੈ ਜੀ।
ਹਾਂ,
ਹਾਂਜੀ, ਇਹਦਾ ਦੱਸੋ ਜਾਣਕਾਰੀ, ਕਿੰਨਾ ਕੁ ਦੁੱਧ ਸੀ, ਮਾਂ ਦਾ ਰਿਕਾਰਡ ਕੀ ਗੱਲਬਾਤ।
ਇਹਦੀ ਮਾਂ ਦਾ ਰਿਕਾਰਡ ਤਾਂ ਬਾਈ ਝੂਠ ਵਾਲਾ ਕੰਮ ਹੀ ਆ, 20 ਕਿਲੋ ਦੁੱਧ ਦੱਸਿਆਗਾ।
ਠੀਕ ਹੈ ਜੀ,
ਹਾਂ, ਹਰਿਆਣੇ ਚ ਤਾਂ 1.25 ਸਾਲ ਦੀ ਹੋਈ ਹੈ ਕੱਟੀ,
ਠੀਕ ਹੈ ਜੀ। 1.25 ਸਾਲ ਦੀ ਭਰਾ ਕੱਟੀ ਆ, ਦੇਖ ਸਕਦੇ ਹੋ ਤੁਸੀਂ ਫੇਸ ਕੁਆਲਿਟੀ, ਸਿੰਗ ਸੁੰਗ।
ਬਹੁਤ ਜ਼ਿਆਦਾ ਚੰਗੀ ਹੈ ਵੀਰੇ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਆ ਕੱਦ ਕਾਠ।
ਹਾਂ, ਸਿੰਘ ਸੁੰਗ ਦਾ ਅੰਤੀ ਕੋਈ ਨਹੀਂ, ਥਣ ਥੋੜੀ ਜਮਾ ਕੱਲਾ ਕੱਲਾ ਹੋਊ ਸਾਰਾ ਕੁਝ।
ਠੀਕ ਹੈ ਜੀ, ਠੀਕ, ਦੇਖ ਸਕਦੇ ਭਰਾ। ਲੈ ਠੰਡੀ ਸੀਲ ਪੂਰੀ ਹੈ ਵੀ, ਲੈ ਦੇਖੋ ਜੀ, ਪੂਰੀ ਠੰਡੀ ਸੀ ਆ, ਸੋਹਣੀ।
ਲੈ ਠੰਡੀ ਸੀਲ ਪੂਰੀ ਹੈ। ਪੂਰੇ ਸੋਹਣੇ ਬਰੀਕ ਦੀ ਹੈ।
ਕੱਦ ਕਾਠ ਸੁੱਖ ਨਾਲ, ਮੂੰਹ ਛੋਟਾ ਜੀ ਇਹਦਾ ਹਨਾ?
ਹਾਂ, ਬਹੁਤ ਜ਼ਿਆਦਾ ਚੰਗੀ ਕੱਟੀ ਹੈ।
ਠੀਕ ਹੈ ਜੀ, ਠੀਕ ਹੈ। ਮੂੰਹ ਛੋਟਾ ਭਰਾ ਇਹਦਾ, ਪਤਲੇ ਪਿੰਡੇ ਦੀ ਆ।
ਪਤਲੀ ਬਰੀਕ।
ਤੇ ਹਾਂਜੀ, ਰੇਟ ਦੱਸ ਦਿਓ ਵੀਰ ਜੀ।
ਰੇਟ ਵੀਰੇ ਮੁੱਲ ਤਾਂ ਚਾਹੇ ਕਿੰਨਾ ਕੋਈ ਕਰਵਾ ਲਓ ਨਾ, ਪੂਰੇ 20,000 ਦੀ ਕੱਟੀ ਦੇਵਾਂਗੇ।
ਲਓ ਭਰਾ।
ਹਾਂ, ਮੁੱਲ ਚਾਹੇ 30 ਕਰਾ ਲਓ, 32 ਕਰਵਾ ਲਓ।
ਠੀਕ ਹੈ ਜੀ, ਸੋਹਣੀ ਹੈ ਕੱਟੀ।
ਬਹੁਤ ਜ਼ਿਆਦਾ ਚੰਗੀ ਹੈ।
ਵਾਲੀ ਆ।
ਐ ਨਹੀਂ ਹੈਗਾ ਵੀ ਸਾਂਭੀ ਹੋਣੀ, ਜੋ 1.5-1.5 ਲੱਖ ਰੁਪਏ ਵਟਾਊਗੀ।
ਠੀਕ ਹੈ ਜੀ, ਠੀਕ ਹੈ।
ਹਾਂ।
ਲਓ ਭਰਾ ਜੀ, 4 ਨੰਬਰ ਦੀ ਦੱਸੋ ਜੀ ਜਾਣਕਾਰੀ।
4 ਨੰਬਰ ਵੀਰੇ 1.5 ਸਾਲ ਦੀ ਹੈ ਪੂਰੀ।
ਠੀਕ ਹੈ ਜੀ।
ਹਾਂ।
4 ਨੰਬਰ 1.5 ਸਾਲ ਦੀ ਆ ਤੇ
20 ਲੀਟਰ ਦਾ ਹੀ ਇਹਦਾ ਰਿਕਾਰਡ ਆ ਮਾਂ ਦਾ ਬਾਈ।
ਠੀਕ ਹੈ ਜੀ।
ਹਾਂ, ਪੂਰੀ ਜਾਣੀ ਚੰਗੀ ਆ, ਵਧੀਆ, ਇੱਕੇ ਥਾਂ ਲੈ ਕੇ ਆਂਦੀਆਂ।
ਠੀਕ ਹੈ ਜੀ।
ਹਾਂ, ਡੈਰੀ ਦੇ ਵਿੱਚੋਂ ਆਈਆਂ।
ਠੀਕ ਹੈ ਜੀ। ਸਿੰਗ ਸੁੰਗ ਕਰਮਾਂ ਵਾਲੀ।
ਮੈਂ ਕਿਹਾ ਬਹੁਤ ਜ਼ਿਆਦਾ ਚੰਗੀ ਆ ਵੀਰੇ।
ਕੁੰਡਾ ਸਿੰਗ।
1.5 ਸਾਲ ਦੀ ਹੋਈ ਹੈ ਕੱਟੀ, ਥਣ ਲੇਵਾ ਦਿਖਾ ਦਿਓ।
ਥਣ ਥੁਣ ਤੁਸੀਂ ਦੇਖ ਸਕਦੇ ਹੋ ਭਰਾ, ਲਓ ਜੀ।
ਸਮਾਰ ਕੇ ਦਿਖਾ ਦੇ ਝੋਲੀ ਇਹਦੀ।
ਠੀਕ ਹੈ, ਝੋਲੀ ਦਿਖਾ ਦਿੰਦੇ, ਕੋਈ ਗੱਲ ਨੀ। ਲਓ ਜੀ, ਦੇਖ ਸਕਦੇ, ਸਿੰਗ ਸੁੰਗ ਦੇਖ ਸਕਦੇ ਭਰਾ, ਸਿੰਗ ਬਹੁਤ ਸੋਹਣਾ ਲੱਗਾ।
ਬਹੁਤ ਜ਼ਿਆਦਾ ਚੰਗੀ ਵੀਰੇ, ਸਾਰੇ ਕੁਛ ਐ ਥਣ ਵੀ ਹੋਣੀ ਇੰਨੇ ਨੇ ਜਿਵੇਂ ਗੱਭਣ ਹੁੰਦੀ ਆ।
ਮਾੜਾ ਸਿੰਗ ਦਿਖਾ ਦਿਓ ਚੰਗੀ ਤਰ੍ਹਾਂ।
ਲੈ।
ਥੋੜਾ ਜਿਹਾ ਇਧਰੋਂ, ਲਓ ਜੀ।
ਡਰਦੀ ਹੈ, ਡਰਦੀ ਹੈ।
ਹਾਂ, ਡਰਦੀ ਹੈ ਥੋੜੀ ਜੀ। ਹੁਣ ਐਸੀ ਡਾਕਟਰ ਡਾਕਟਰ ਆ।
ਹਾਂ ਹਾਂ।
ਤੇ ਆ ਫੇਸ ਕੁਆਲਿਟੀ ਦੇਖ ਸਕਦੇ, ਸਿੰਗ ਤੋਂ ਦੇਖੋ ਜੀ, ਕਰਮਾਂ ਵਾਲੀ ਦਾ ਬਹੁਤ ਸੋਹਣਾ ਲੱਗਿਆ ਵਾ। ਤੇ
ਮੈਂ ਕਿਹਾ ਸਾਰਾ ਥਣ ਥੁਣ ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ।
ਝੋਲੀ ਝਾਲੀ ਦੇਖ ਸਕਦੇ ਹੋ ਭਰਾ, ਝੋਲੀ ਦਿਖਾਉਣੀ ਆ ਤੁਹਾਨੂੰ, ਦਿਖਾਉਣ ਦੀ ਕੋਸ਼ਿਸ਼
ਉਹ ਤਾਂ ਖੜਾ ਕੇ, ਹਾਂ, ਡਰਦੀ ਇਹਨੂੰ ਆਇਆ ਨਾ
ਥਣ ਦਿਖ ਰਿਹਾ ਜੀ ਸਾਹਮਣੇ ਤੁਹਾਨੂੰ। ਠੀਕ ਹੈ ਜੀ, ਬਹੁਤ ਸੋਹਣੀ ਝੋਟੀ ਹੈ ਵੀ ਸਿਰੇ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਇਹਦਾ ਵੀਰੇ ਆਪਾਂ 27,000 ਰੁਪਏ ਦੀ ਦੇਣੀ ਹੈ।
ਠੀਕ ਹੈ, ਲਓ ਭਰਾ, 27।
ਮੁੱਲ ਚਾਹੇ 35 ਕਰਾ ਲਓ, ਚਾਹੇ 30 ਕਰਾ ਲਓ, ਕੋਈ ਉਹ ਨਹੀਂ, 27,000 ਰੁਪਏ ਦੀ ਦੇਵਾਂਗੇ।
ਠੀਕ ਹੈ ਜੀ। ਹਾਂਜੀ ਬਾਈ ਜੀ, 5 ਨੰਬਰ ਆਪਣੇ ਕੋਲ ਦੱਸੋ ਜੀ ਜਾਨਵਰ।
5 ਨੰਬਰ ਵੀਰੇ ਆਪਣੇ ਕੋਲ ਕੱਟਾ ਖੀਰਾ ਹੀ ਇਹ ਆ।
ਠੀਕ ਹੈ ਜੀ।
ਹਾਂਜੀ, ਇਹ 1.75 ਸਾਲ ਦਾ ਹੋ ਗਿਆ।
ਠੀਕ ਹੈ ਜੀ।
ਤੇ ਅੱਜ ਦੇ 1.75 ਸਾਲ ਦਾ ਕੱਟਾ।
ਠੀਕ ਹੈ, ਸਿੰਗ ਸੁੰਗ ਇਹਦਾ ਵੀ ਕਰਮ ਵਾਲਾ ਬਹੁਤ ਮੋਟੀ।
ਮੈਂ ਕਿਹਾ ਬਹੁਤ ਜ਼ਿਆਦਾ ਚੰਗਾ, ਉੱਥੋਂ ਹੀ ਲਿਆਂਦਾ ਕੱਟੀਆਂ ਦੇ ਨਾਲ ਹੀ।
ਠੀਕ ਹੈ ਜੀ।
ਜੇ ਕੋਈ ਇਕੱਠੇ ਲੈ ਲੂ ਤਾਂ ਨਾਲ ਹੀ ਦੇ ਦਾਂਗੇ ਆਪਾਂ।
ਠੀਕ ਹੈ, ਮਾੜਾ ਡਿਸਕਾਊਂਟ ਵੀ ਹੋ ਜੂ ਫਿਰ ਮਾੜਾ ਮੋਟਾ ਜੀ ਜੇ ਇਕੱਠਾ ਲੈਣਾ?
ਫਿਰ ਕਰ ਦਿਆਂਗੇ, ਹਾਂ ਬਾਈ।
ਠੀਕ ਹੈ ਜੀ, ਟੈਸਟੀਕਲ ਵੀ ਬਹੁਤ ਸੋਹਣੇ ਆ ਜੀ, ਵਧੀਆ।
ਪਰ ਦੇਵਾਂਗੇ ਆਪਾਂ ਰੱਖਣ ਵਾਲਿਆਂ ਨੂੰ ਵੀਰੇ।
ਠੀਕ ਹੈ ਜੀ।
ਹਾਂ, ਊਂ ਤਾਂ ਆਪਾਂ ਕੱਟਾ ਉਹ ਨਹੀਂ ਕਰਦੇ।
ਠੀਕ ਹੈ ਵੀਰੇ, ਠੀਕ।
ਬਹੁਤ ਜ਼ਿਆਦਾ ਚੰਗਾ ਹੈ।
ਲਓ ਭਰਾ, ਫੇਸ ਕੁਆਲਿਟੀ ਦੇਖਦੇ ਹਾਂ ਬਿਊਟੀ ਕੱਟੇ ਦੀ, ਤੇ ਦੇਖਣ ਵਾਲਾ ਜੇ ਕਿਸੇ ਚਾਹਵਾਨ ਹੋਇਆ ਤਾਂ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਦੇਖ ਸਕਦੇ ਹੋ। ਲਓ ਜੀ।
ਪੂਰਾ ਵੱਡਾ ਕੱਦ ਕਾਠ ਦਾ ਬਣੂਗਾ।
ਠੀਕ ਆ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ ਵੀ।
ਰੇਟ ਵੀਰੇ 42 ਦੇ ਹੀ ਇਹ ਦੇਵਾਂਗੇ ਆਪਾਂ।
42,000 ਦਾ ਭਰਾ ਇਹ ਦੇਵਾਂਗੇ ਬਾਈ ਕਹਿੰਦਾ। ਕੱਟਾ ਸੋਹਣਾ ਸੁੱਖ ਨਾਲ।
ਪੂਰਾ ਇੱਕ ਨੰਬਰ ਚ ਹੈ।
ਕਰਮਾਂ ਵਾਲਾ।
ਹਰਿਆਣੇ ਤੋਂ ਆਇਆ ਵਾ ਵੀਰੇ।
ਹਰਿਆਣੇ ਚੋਂ ਆਇਆ ਵਾ ਤੇ ਚੈੱਕ ਕਰ ਸਕਦੇ ਹੋ।
ਆਪਾਂ ਤੁਹਾਨੂੰ ਪਤਾ ਆਪਾਂ ਤਾਂ ਗਾਵਾਂ ਦਾ ਕੰਮ ਕਰਦੇ ਆ, ਤਾਂ ਕਿਸੇ ਆਪਣੇ ਯਾਰ ਮਿੱਤਰ ਨੇ, ਬੰਦੇ ਨੇ ਆਪਾਂ ਨੂੰ ਦਿੱਤੀਆਂ, ਗਿਫਟ ਦਿੱਤੇ ਆ।
ਠੀਕ ਹੈ ਜੀ, ਠੀਕ ਹੈ। ਲਓ ਭਰਾ।
ਚਲੋ ਆਪਾਂ ਰੱਖਣ ਵਾਲਿਆਂ ਨੂੰ ਇੱਥੇ ਕਿਤੇ ਦੇ ਦਾਂਗੇ ਜਿਹਨੇ ਪਾਲਣੀਆਂ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਦੀ ਕਰੀਏ, ਠੀਕ ਹੈ ਨੀ? ਸ਼ੇਅਰ ਜਰੂਰ ਕਰਿਆ ਕਰੋ ਭਰਾ, ਠੀਕ ਹੈ ਨਾ? ਸ਼ੇਅਰ ਤੇ ਸਬਸਕ੍ਰਾਈਬਰ ਜਰੂਰ ਕਰਿਆ ਕਰੋ। ਜੀਤਾ ਫਾਰਮ TV। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.